انکਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ajo ne saibhang gur prasad ਭਰੀ ਪੂਰਨ ਪ੍ਰਮਾਤਮਾ ਨੇ ਆਪਣੀ ਪ੍ਰਕਿਰਤੀ ਦੇ ਜੀਵਨ ਦੇ ਇੱਕ اٹਲ ਨਿਯਮ ਰੱਖੇ ਹਰ ਜੀਵ ਨੂੰ ਹਰ ਜੀਵਨ ਨੂੰ ਤਿੰਨ ਪੜਾਵਾਂ ਦੇ ਚੋਂ ਲੰਘਣਾ ਪੈਂਦਾ ਹੈ ਚਾਹੇ ਉਹ ਪਥਰਾਂ ਦਾ ਜੀਵਨ ਹੈ ਚਾਹੇ ਬਨਸਪਤੀਸ਼ ਚਾਹੇ ਉਹ ਪਸ਼ੂਆਂ ਦਾ ਜੀਵਨ ਹੈ ਚਾਹੇ ਪੰਛੀਆਂ ਦਾ ਚਾਹੇ ਉਹ ਮਨੁੱਖਾਂ ਦਾ ਜੀਵਨ ਹੈ ਸੰਪ੍ਰਕਾ੍ਰਿਤਿਕ ਮੰਡਲ ਦੇ ਵਿਚ ਮਨੁੱਖ ਜੀਵਨ ਦੇ ਸ਼ਿਖਰ ਹੈ ਜ਼ਿੰਦਗੀ ਦੀ ਬੁਲੰਦੀ ਹੈ ਇਸ ਨੂੰ ਧਰਤੀ ਦਾ ਸਰਦਾਰ ਆਖਿਆ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਅਵਰਜੋਂ ਤੇਰੀ ਪਨਹਾਰੇ ਇਸ ਧਰਤੀ 'ਤੇ ਤੇਰੀ ਸਿਖਦਾਈ نشرفل اشرف المخلوقات آکھے اگر جیون ناپا نا پانگے تو پھر اس پراکرتک مندل دیچ منخ تو سب تھل لئی ہے پچھے ہی ہے پچھے لئی شبد ہے دیچ پاش جو پچھے رہ گئے پاش دیچ رہ گئے پشو کون پشو جو پاش دیچ رہ گئے پچھے رہ گئے تو منخ تو پچھے سارا پشو جگت اور اس پاس جگت اس پشو جگت چوپائے جانور آ جھی آ جنسپتی آ جاتی ہے ہتھا کہ کچھ جڑ جیون پتھر بھی آ جائیں کیونکہ گربا نے انہوں بھی یون منہ کئی جنم سیل گر کریا کئی جنم گرب میں کھریا انت جنما تک انت کال تک اے منک تو پتھر بھی رہ تو پتھر دی زندگی بھی پو گی ہے اچھی سن تو جتنا اس پھوی جیون ہے منک تو پیچھا یا منک ਇਹ ਤਿੰਨ ਤਰ੍ਹਾਂ ਦੇ ਪੜਾਅ ਤੋਂ ਲੰਘਦਾ ਹੈ। ਔਰ ਇਨ੍ਹਾਂ ਤਿੰਨ ਪੜਾਵਾਂ ਨੂੰ ਨਾਮ ਦਿੱਤਾ ਗਿਆ ਹੈ। ਬਾਲਵਸਤਾ ਫਿਰ ਜਾਨਵਸਤਾ ਫਿਰ ਬਿਰਧਵਸਤਾ ਚਾਹੇ ਬਨਸਪਤੀ ਹੈ ਚਾਹੇ ਪਸ਼ੂ ਨੇ ਚਾਹੇ ਪੰਛੀ ਨੇ ਚਾਹੇ ਮਨੁੱਖ ਨੇ ਇਨ੍ਹਾਂ ਤੇ ਜਾਤ ਮਾਰਾਂਗੇ। ਇਸ ਪੜ੍ਹਣਗੇ ਕੁਛ ਐ ਇਸੇ ਜੋ ਬਿਰਦ ਨੇ ਤਰਜ਼ੇ ਜ਼ਿੰਦਗੀ ਦੱਸੇਗੀ ਬਿਰਦ ਨੇ ਤਰਜ਼ੇ ਜ਼ਿੰਦਗੀ ਦੱਸ ਦੇਗੀ ਯੁਵਕ ਨੇ ਜਵਾਨ ਨੇ ਆਕਾਰ ਵਿਚਾਰ ਹੀ ਦੱਸ ਦੇਣਗੇ ਬੱਚਾ ਹੈ ਬਾਲਕ ਹੈ ਇਹ ਬਚਪਨਾ ਜਵਾਨੀ ਬੁਢੇਪਾ ਸਿਰਫ ਮਨੁੱਖੀ ਹੀ ਤਲਤੇ ਹੀ ਨਹੀਂ ਪੰਛੀਆਂ ਦੇ ਛ ਵੀ ਨੇ ਪਸ਼ੂਆਂ ਦੇ ਛ ਵੀ ਨੇ دے دے نے اور پتھران پکشیا نے ایسے پہاڑ نے بڑھے ہو گئے جیسے ست پڑے نو برد ہو گئے ایسے بھی پہاڑ نے جو, جو جوان نے جیسے کہ ہمالیا پر ایسے بھی ٹیلے اجے جی کھڑے نے اسر رہے نے اچے ہو رہے کہہ کے دیکھ کے یہ آخنا پیند یہ بچے نے ਕੁਝ ਅਜੀਬ ਪ੍ਰਕਿਰਤੀ ਦੇ ਗਰਬ ਦੇਛ ਵੀ ਨੇ ਉਬਰਣਗੇ ਸਮਾ ਲਗੇਗਾ ਲੇਕਿਨ ਗਲ ਤੇ ਅਸ਼ਰਫੁਲ ਮਖਲੂਕਾਤ ਮਨੁਖ ਦੀ ਹੈ ਜੋ ਧਰਤੀ ਦਾ ਸਰਦਾਰ ਹੈ ਗਲ ਫੇਚਦੀ ਕਰਨੀ ਹੈ ਇਹੀ ਇੱਕ ਜੀਵ ਹੈ ਜੋ ਇੱਕ ਤਰ੍ਹਾਂ ਦੀ ਜ਼ਿੰਦਗੀ ਨਹੀਂ ਜੀਵਨ ਦਾ ਕਈ ਤਰ੍ਹਾਂ ਦਾ ਜੀਵਨ ਜੀਵਦਾ ਹੈ سماجک جیون ہے اس کا کچھ راجنتک جیون ہے اس کا کچھ آدیات جیون ہے پورن پور اسے نے جو سماجک تلتے پورا ہے راجنتک تل تورا ہے دھارمک تلتے پورا ہے بڑا سونا شبد ہے گربا کا پورن پور مکمل انسان وہ پورا ہے جس دا سماجک جیون پورا ہے وہ پورا ہے جس دی راجنے تک سوچنی پوری ہے وہ پورن ہے جو دھارمک تلتے پورا ہے یہ اصل کس طرح نہ پانگے ਕਿ ਇੰਨਾ ਜ਼ਿੰਦਗੀ ਦੇ ਵਿੱਚ ਵੀ ਇਸ ਤਰ੍ਹਾਂ ਦੀ ਜ਼ਿੰਦਗੀ ਦੇ ਵਿੱਚ ਵੀ ਸਮਾਜ ਰਾਜਨੀਤੀ ਤੇ ਧਰਮ ਦੇ ਵਿੱਚ ਵੀ ਬਚਪਨਾ ਹੈ ਜਵਾਨੀ ਹੈ ਬਿਰਧਵਸਤਾ ਹੈ ਬਜ਼ੁਰਗੀ ਹੈ ਸਰੀਰਕ ਬਚਪਨਾ ਅੱਖਾਂ ਨਾਲ ਦੇਖਿਆ ਜਾਂਦਾ ਹੈ ਸਮਾਜਿਕ ਬਚਪਨਾ ਦੇਖਣਾ ਹੈ ਤਾਂ ਦਿਮਾਗ ਨਾਲ ਦੇਖਣਾ ਪਏਗਾ ਅੰਦਰ ਦੀ ਅੱਖ ਨਾਲ ਦੇਖਣਾ ਪਵੇਗਾ। ਸਰੀਰਕ ਜਵਾਨੀ ਦੇਖਣੀ ਹੈ ਅੱਖਾਂ ਨਾਲ ਦਿਖਾਈ ਦੇ ਜਾਂਦੀ ਹੈ ਜਵਾਨ ਹੈ। ਪਰ ਕਿਸੇ ਦਾ ਰਾਜਨੈਤਿਕ ਤਲ ਤੇ ਬਾਲਗ ਹੋਣਾ ਦੇਖਣਾ ਹੈ। ਤਾਂ ਫਿਰ ਅੰਦਰ ਦੀ ਅੱਖ ਚਾਹੀਦੀ ਹੈ। ਅੰਦਰ ਦੀ ਸੂਝ ਚਾਹੀਦੀ ਹੈ। ਕੋਈ ਧਾਰਮਿਕ ਤਲ ਤੇ ਪੂਰਾ ਹੈ। ਇਹ ਤੇ ਵੇਖਣ ਵਾਸਤੇ ਪੂਰੀ ਅੱਖ ਚਾਹੀਦੀ ਹੈ ਅੰਦਰ ਦੀ। ਪਰ ਕੋਈ ਸ਼ਰੀਰਕ ਤਲ ਤੇ ਬਜ਼ੁਰਗ ਹੈ ਪੂਰਾ ਹੈ ਬੁੱਢਾ ਹੋ ਗਿਆ ਇਹ ਤੇ ਅੱਖਾਂ ਦਾ ਵਿਸ਼ਾ ਹੈ ਅੱਖਾਂ ਹੀ ਦੱਸਣ ਲੀਆਂ ਨੇ ਇਹ ਬੁੱਢਾ ਹੈ ਲੇਕਿਨ ਅੱਖ ਇਹ ਨਹੀਂ ਦੱਸ ਸਕਦੀ ਇਹ ਧਾਰਮਿਕ ਤਲ ਤੇ ਕਿੱਥੇ ਖੜਾ ਹੈ ਅੱਖ ਇਹ ਵੀ ਨਹੀਂ ਦੱਸ ਸਕਦੀ ਇਹ ਸਮਾਜਿਕ ਤਲ ਤੇ ਕਿੱਥੇ ਖੜਾ ਹੈ ਅੱਖਾਂ ਇਹ ਵੀ ਦੱਸਣ ਦੇ ਵਿੱਚ ਅਸਮਰਥ ਨੇ ਇਹ ਰਾਜਨੀਤਿਕ ਤਲ ਤੇ ਕਿੱਥੇ ਖੜਾ ਹੈ ਇਤੇ ਅੰਦਰ ਦੀ ਅਗ ਖੋਲਨੀ ਪਵੇਗੀ ਪਰ ਅਕਸਰ ਇੱਕ ਬਦਕਿਸਮਤੀ ਰਹਿੰਦੀ ਹੈ ਅੰਦਰ ਦੀ ਅੱਖ ਅਕਸਰ ਮਨੁੱਖਾਂ ਦੀ ਬੰਦ ਹੀ ਰਹਿੰਦੀ ਹੈ ਬਾਹਰ ਦੀਆਂ ਅੱਖਾਂ ਇਹ ਦੋ ਨੇ ਅੰਦਰ ਦੀ ਅੱਖ ਉਹ ਇੱਕ ਹੈ ਔਰ ਉਹ ਮਨੁੱਖ ਦੇ ਅੰਤਿਸ਼ ਕਰਨ ਨੂੰ ਵੇਖ ਸਕਦੀ ਹੈ ਉਹ ਪ੍ਰਕਿਰਤੀ ਦੇ ਅੰਦਰ ਜਾਤੀ ਮਾਰ ਸਕਦੀ ਹੈ ਉਹ ਅੱਖ ਬਹੁਤ ਡੇਰਾ ਵੇਖ ਸਕਦੀ ਹੈ ਇਹ ਅੱਖਾਂ ਇਤਨੀਆਂ ਗਹਿਰਾਈ ਤੱਕ ਨਹੀਂ ਜਾ ਸਕਦੀਆਂ ਪਰ ਦੇਖਣ ਦੇ ਚਾਹੁੰਦਾ ਇੱਕ ਦਿਨ ਇਹ ਦੋ ਅੱਖਾਂ ਵੀ ਹਮੇਸ਼ਾ ਲਈ ਬੰਦ ਹੋ ਗਈਆਂ ਉਹ ਅੱਖ ਖੁਲੀ ਨਾ ਦੋ ਹੀ ਦਿਗਰੀ ਬਲਦ ਰੇਖਾ ਮਲਕ ਬਹਿਠਾ ਆਏ ਗੜ ਲੀਤਾ ਘਟ ਲੁੱਟਿਆ ਦੀ ਵੜੇ ਗਿਆ ਬੁਝਾਇਆ ਬਾਬਾ ਫਰੀਦ ਕਹਿੰਦੇ ਨੇ ਆਇਆ ਇੱਕ ਦਿਨ ਮੌਤ ਦਾ ਮਲਕ ਆਪਣੇ ਨਾਲ ਐਸਾ ਤੂਫਾਨ ਲੈ ਆਇਆ ਦੋ ਅੱਖੀਆਂ ਦੇ ਦੀਵੇ ਬੁਝਾ ਗਿਆ ਮੈਂ ਤੇ ਕੋਸ਼ਿਸ਼ ਕਰਦਾ ਰਿਹਾ ਅੰਦਰ ਦੇ ਦੀਵੇ 'ਚ ਤੇਲ ਪਾਣ ਦੀ ਵੱਟ ਲੱਭਣ ਦੀ ਜਲਾਣ ਦੀ ਕੋਸ਼ਿਸ਼ ਕਰਦਾ ਰਿਹਾ ਉਹ ਤੇ ਜਲ ਨਾ ਸਕਿਆ Pedido bujh gaye jeevan andhkar mein ho gaya jeevan masya di raat ban ke reh gaya jad ki zindagi mili si noor hon layi prakash hon layi chanan hon layi ethe andhkar ban ke reh gaye o jad teesri akh khul jaye to aise purush nu keh deta janda hai trayanayan tin netra wala ترلوچن لوچن اکھا نو کہوچن کل تین نیتر یہ اکثر ہر منخی ہوں ترلوچن جو ہو گیا وہت ہے وہ بھگت ہے وہ تو دارمک تلتے بزرگ ہے ترلوچن ਧਨਗੁਰ ਗੋਬਿੰਦ ਸਿੰਘ ਜੀ ਮਹਾਰਾਜ 24 અવਤਾਰਾਂ ਦੀ ਕਥਾ ਦੇ ਸ਼ਿਵ ਜੀ ਨੂੰ ਕੈਨਨ ਤ੍ਰੇਨੈਨੰ ਬਰੀ ਪੁੱਤਰ ਕਾ ਤਾਹੇ ਕੋਪੇ ਉਤਰੇਨੈਨੰ ਪਿਤਨੇਤਰਾ ਵਾਲਾ ਕੈਨਦੇ ਇਹ ਦੋ ਅੱਖਾਂ ਖੁੱਲੀਆਂ ਸੰਸਾਰ ਦਾ ਅਸਲੀ ਰੂਪ ਦਿਖਾਈ ਦਿੰਦਾ ਹੈ ਕਿਸੇ ਕਿਸੇ ਨੂੰ ਦਿਖਾਈ ਦਿੰਦਾ ਹੈ ਅਜੇ ਬੱਚੇ ਨੂੰ ਨਹੀਂ ਦਿਖਾਈ ਦਿੰਦਾ ਨਵੇਂ ਬੱਚੇ ਜਨਮੇ ਨੂੰ ਤੇ ਮਾਂ ਵੀ ਨਹੀਂ ਦਿਖਾਈ ਦਿੰਦੀ ਉਹਨੂੰ ਕੋਈ ਪਤਾ ਨਹੀਂ ਮਾਂ ਹੈ ਸਾਹਮਣੇ ਪਿਓ ਖੜਾ ਹੈ ਉਸ ਨੂੰ ਕੋਈ ਬੋਧ ਨਹੀਂ ਹੈ ਮੇਰਾ ਪਿਤਾ ਹੈ ਸਾਹਮਣੇ ਭੈਣ ਖੜੀ ਹੈ ਇਸ ਨੂੰ ਕੋਈ ਗਿਆਨ ਨਹੀਂ ਹੈ ਮੇਰੀ ਭੈਣ ਹੈ ਇਹ ਮੇਰਾ ਭਰਾ ਹੈ ਅਜੇ ਅੱਖਾਂ ਇਸ ਦੀਆਂ ਦੋ ਖੁੱਲਣ ਗਿਆਂ ਸਹਜੇ ਸਹਜੇ ਖੁੱਲਣ ਗਿਆਂ ਸਹਜੇ ਸਹਜੇ ਸੰਸਾਰ ਦੀ ਅਸਲੀਅਤ ਪ੍ਰਗਟ ਹੋਵੇਗੀ ਪਰ ਜਿਸ ਦਿਨ ਤੀਸਰਾ ਨੇਤਰ ਖੁੱਲਦਾ ਹੈ ਸੰਸਾਰ ਬਸਮ ਹੋ ਜਾਂਦਾ ਹੈ ਨਿਰੰਕਾਰ ਪ੍ਰਗਟ ਹੋ ਜਾਂਦਾ ਹੈ ਇਹ ਇੱਕ ਮਿਥ ਹੈ ਕਿ ਸ਼ਿਵ ਜੀ ਜਦ ਆਪਣਾ ਤੀਸਰਾ ਨੇਤਰ ਖੋਲਦਾ ਸੀ ਜੋ ਕੁਝ ਸਾਹਮਣੇ ਸੀ ਬਸਮ ਹੋ ਜਾਂਦਾ ਸੀ ਵਾਕਈ ਬਸਮ ਹੋ ਜਾਂਦਾ ਸੀ ਸੰਸਾਰ ਨਿਰੰਕਾਰ ਦਾ ਰੂਪ ਦਿਖਾਈ ਦੇਣ ਲੱਗ ਪੈਂਦਾ ਸੀ ਸੰਸਾਰ ਖਤਮ ਹੋ ਗਿਆ ਨਿਰੰਕਾਰ ਪ੍ਰਗਟ ਹੋ ਗਿਆ ਇਹ ਤੀਸਰਾ ਨੇਤਰ ਸੰਸਾਰ ਨੂੰ ਬਸਮ ਕਰ ਦਿੰਦਾ ਹੈ ਨਿਰੰਕਾਰ ਨੂੰ ਪ੍ਰਗਟ ਕਰ ਦਿੰਦਾ ਹੈ ਜਿਸ ਵੀ ਕੇ ਸੇਦਾ ਖੁੱਲ ਜਾਏ ਤ੍ਰਿloਚਨ ਜੰਨੇਤਰਾ ਵਾਲਾ ਮਨੁੱਖ ਦੇ ਅੰਤਿਸ਼ਕਰਣ ਦੇ ਪਿਆਸ ਤੇ ਹੈ ਇਹ ਅੱਖ ਮੇਰੀ ਖੁੱਲੇ ਇਸ ਵਾਸਤੇ ਬਹੁਤ ਸਾਰੇ ਲੋਕ ਤੇ ਆਪਣਾ ਨਾਮ ਵੀ ਇਹੀ ਰੱਖੰਦੇ ਨੇ ਮਾਂ ਬਾਪ ਆਪਣੇ ਬੱਚਿਆਂ ਦਾ ਨਾਮ ਰੱਖ ਦਿੰਦੇ ਨੇ ਤ੍ਰਿloਚਨ ਜੰਨੇਤਰਾ ਵਾਲਾ ਭਾਵੇਂ ਅਜੇ ਦੋ ਅੱਖਾਂ ਵੀ ਟੰਗਦੀਆਂ ਨਹੀਂ ਖੁੱਲੀਆਂ ਅਜੇ ਸੰਸਾਰ ਨੂੰ ਵੀ دیکھن دیچ اے اسمرت ہے لیکن ترلوچن ترلوچن دھرم کی دنیا دیچ ایک دک شرمئی اوسا ہے تیسرا نیتر کھل گیا تو خیر جیسے شریرک تلدہ بچپنا ہے جوانی ہے بردہ وستہ ہے کوئی سماجک تل بھی بچہ ہو سکتا ہے اس دے رشتیاں رشتیا پختگی نہیں ہوئے گی ਉਹਦੇ ਸੰਬੰਧਾਂ ਦੇ ਚ ਪੱਕਿਆਈ ਨਹੀਂ ਹੋਏਗੀ ਬੱਚਾ ਖਿਡੌਣਿਆਂ ਨਾਲ ਖੇਡਦਾ ਹੈ ਤੋੜਦਾ ਹੈ ਸਮਾਜਿਕ ਤਲ ਤੇ ਜੋ ਜੇ ਬੱਚਾ ਹੈ ਸਵੇਰੇ ਸੰਬੰਧ ਜੋੜਦਾ ਹੈ ਸ਼ਾਮੀ ਤੋੜਦਾ ਹੈ ਸ਼ਾਮੀ ਜੋੜਦਾ ਹੈ ਸਵੇਰੇ ਤੋੜਦਾ ਹੈ ਰਿਸ਼ਤੇ ਬਣਦੇ ਨੇ ਟੁੱਟਦੇ ਨੇ ਬਣਦੇ ਨੇ ਟੁੱਟਦੇ ਨੇ ਮਿੱਟੀ ਦੇ ਘਰ ਬਣਾਣਾ ਫਿਰ ਮਿਟਾਣਾ ਬੱਚਿਆਂ ਦਾ ਕੰਮ ਹੈ ਬਣਾਣਾ ਮਿਟਾਣਾ ਠੀਕ ਸੰਬੰਧ ਜੋੜਨੇ ਨੇ ਤੋੜਨੇ ਨੇ ਇਹ ਸਮਾਜਿਕ ਬਚਪਨਾ ਹੈ ਸਵੇਰੇ ਰਿਸ਼ਤੇ ਜੋੜੇ ਨੇ ਸ਼ਾਮ ਨੂੰ ਤੋੜ ਦਿੰਦੇ ਨੇ ਸ਼ਾਮ ਨੂੰ ਜੋੜਿਆ ਸਵੇਰੇ ਤੋੜ ਦਿੱਤਾ ਹੈ ਤਾਂ ਕਿਧਰੇ ਕਿਧਰੇ ਕੌਮੀ ਪੱਦਰ ਤੇ ਦੇਸ਼ ਪੱਦਰ ਤੇ ਵੀ ਸਮਾਜਿਕ ਬਚਪਨਾ ਦਿਖਾਈ ਦਿੰਦਾ ਹੈ ਕਿਧਰੇ ਕਿਧਰੇ ਰਾਜਨੀਤਿਕ ਬਚਪਨਾ راجنیتی بھی ساری اسی تے کھڑی توڑ پھوڑ تھے. جوڑیا او توڑیا او توڑیا اے جوڑیا اس جوڑ توڑ تھے, جس منخ کی راجنیتی کھڑی ہے تو ایک گل سپشٹ ہو گئی کہ راجنے تک بچپنا ہے دھارمک بچپنا جو دھرم نہیں ہے اس دھرم سمجھ لینا ਗੁੱਡੀ ਗੁੱਡੇ ਦਾ ਵਿਆਹ ਕਰਦੇ ਪੈਨੇ ਬੱਚੇ ਵਿਅਰਥ ਤੇ ਵਿਆਹ ਖੇਲ ਹੋ ਸਕਦਾ ਹੈ ਜੋ ਅਜੇ ਧਾਰਮਿਕ ਤਲ ਤੇ ਬਚਪਨਾ ਬਚਪਨ ਦੇ ਦੌਰ ਚੋਂ ਲੰਘ ਰਿਹਾ ਹੈ ਉਹਦੇ ਸਾਰੇ ਕਰਮ ਖਿਡੌਣਿਆਂ ਤੋਂ ਜ਼ਿਆਦਾ ਕੁਝ ਵੀ ਨਹੀਂ ਹੋਣਗੇ ਔਰ ਖਿਡੌਣੇ ਵੀ ਗੁੱਡੇ ਤੇ ਗੁੱਡੇ ਦੇ ਭਗਤ ਕਬੀਰ ਕਹਿੰਦੇ ਨੇ ਮਾਥੇ tilak ਹੱਥ ਮਾਲਾ ਬਾਣਾ لوگن رام کھلونا جانا اگر رام کھلونا ہے تو کھلونے وال بچے ہی دینا ہے جو دھارمک تلتے بچہ ہے رام کھلونا ہے رام کوئی واستوکتا نہیں ہے رام کوئی سچائی نہیں ہے رام کوئی حقیقت نہیں ہے کھلونا کھیڑنا ہے مندہ کا پرچاوا صرف مندہ کا پرچاوا ਜਿਵੇਂ ਬੱਚਾ ਖਡੌਣਿਆਂ ਨਾਲ ਖੇਡ ਰਿਹਾ ਹੈ ਮਨ ਦਾ ਪਰਚਾਵਾ ਇਸ ਜਰਾ ਸ਼ਰੀਰਕ ਤਲ ਤੇ ਵੱਡਾ ਹੋ ਗਿਆ ਇਸ ਦੇ ਪਰਚਾਵੇ ਜਰਾ ਵੱਡੇ ਨੇ ਇਹਦੀਆਂ ਖਾਇਸ਼ਾਂ ਜਰਾ ਵੱਡੀਆਂ ਨੇ ਤਾਂ ਖਡੌਣਾ ਵੀ ਬਹੁਤ ਵੱਡਾ ਚਾਹੀਦਾ ਔਰ ਮਾਮੂਲੀ ਖਡੌਣਾ ਨਹੀਂ ਰਾਮ ਦਾ ਖਡੌਣਾ ਚਾਹੀਦਾ ਹੈ ਈਸ਼ਵਰ ਖਡੌਣਾ ਚਾਹੀਦਾ ਹੈ ਤਾਂ ਇਹ ਖੇਡੇ ਕਿਉਂਕਿ ਖਾਇਸ਼ਾਂ ਬਹੁਤ ਵੱਡੀਆਂ ਕਾਮਨਾਵਾਂ ਬਹੁਤ ਵੱਡੀਆਂ ਵਾਸ਼ਨਾ ਬੜੀ ਅਪਾਰ ਤੋ ਖਿਡਾਉਣਾ ਵੀ ਕੋਈ ਬਹੁਤ ਵੱਡਾ ਚਾਹੀਦਾ ਹੈ। ਤੋ ਰਾਮ ਖਿਡਾਉਣਾ ਹੈ, ਖੇਡਣਾ ਹੈ। ਇਹ ਤਿੰਨ ਤਰ੍ਹਾਂ ਦੀ ਜ਼ਿੰਦਗੀ ਦੇ ਵਿੱਚ ਤਿੰਨ ਤਰ੍ਹਾਂ ਦੇ ਪੜਾਅ ਮਿਲਦੇ ਨੇ ਬਚਪਨਾ, ਜਵਾਨੀ, ਬਿਰਧ ਅਵਸਥਾ। ਸਮਾਜਿਕ ਜੀਵਨ ਦੇ ਵਿੱਚ, ਰਾਜਨੀਤਿਕ ਜੀਵਨ ਦੇ ਵਿੱਚ, ਧਾਰਮਿਕ ਜੀਵਨ ਦੇ ਵਿੱਚ। ਚੋਕੇ ਗੱਲ ਕਰੀਏ ਧਰਮ ਦੀ। ਤੇ ਧਰਮ ਇੱਕ ਐਸਾ ਵਿਸ਼ਾ ਹੈ ਜਿਹਨੂੰ ਸਮਝ ਲਈਏ ਤੇ ਸਭ ਕੁਝ ਸਮਝ ਲਿਆ ਜਿਹਨੂੰ ਨਹੀਂ ਸਮਝਿਆ ਤੇ ਕੁਝ ਵੀ ਨਹੀਂ ਸਮਝਿਆ ਮਹਾਰਾਜ ਦੀ ਬਾਣੀ ਦਾ ਫਰਮਾਨ ਬੜਾ ਸੁੰਦਰ ਸੋਈ ਅਜਾਨ ਕਹੇ ਮੈਂ ਜਾਣਿਆ ਜਾਨਨ ਹਾਰ ਨਾ ਛਾਣਾ ਰਹੇ ਧਰਮ ਨੂੰ ਜਾਣਿਆ ਨਹੀਂ ਪ੍ਰਮਾਤਮਾ ਨੂੰ ਜਾਣਿਆ ਨਹੀਂ ਜਾਣਕਾਰੀ ਬਹੁਤ ਇਕੱਠੀ ਕੀਤੀ ਹੈ ਪਰ ਕਿੰਦਾ ਮੈਂ ਇਹ ਜਾਣਦਾ ਮੈਂ ਇਹ ਜਾਣਦਾ ਮੈਂ ਉਹ ਜਾਣਦਾ ਪਰ ਸਕੇਨ ਨੂੰ ਕੁਝ ਵੀ ਨਹੀਂ ਜਾਣਦਾ ਅਣਜਾਣ ਹੈ ਕੀ ਹੋਇਆ ਤੂੰ ਬਨਸਪਤੀ ਸ਼ਾਸਤਰੀ ਬਣ ਗਿਆ ਹੈ ਕੀ ਹੋਇਆ ਜੇ ਤੂੰ ਅਰਥ ਸ਼ਾਸਤਰੀ ਬਣ ਗਿਆ ਹੈ ਕੀ ਹੋਇਆ ਜੇ ਤੈਨੂੰ ਸਰੀਰ ਦੀ ਕੋਈ ਸਮਝ ਪੈ ਗਈ ਹੈ ਵੈਦ ਬਣ ਗਿਆ ਹੈ ਕੀ ਹੋਇਆ ਜੇ ਤੈਨੂੰ ਕੋਈ ਥੋੜਾ ਜਾਂ ਫਲਸਫਾ ਘੋਟਣਾ ਆਉਂਦਾ ਹੈ ਅਜੇ ਜੀਵਨ ਦੀ ਮੂਲ ਸਤਾ ਦਾ ਤੈਨੂੰ ਕੋਈ ਬੋਧ ਨਹੀਂ ਅਨਜਾਨ ਬਹੁਤ ਸਾਰਿਆਂ ਦਾ ਗਿਆਨ ਅਨਜਾਨਪਣ ਦੀ ਬੁਨਿਆਦ ਤੇ ਖੜਾ ਹੁੰਦਾ ਹੈ ਯਸ ਨੂੰ ਇੰਦੀ ਕਹੀਏ ਬਹੁਤ ਸਾਰਿਆਂ ਦਾ ਮਹਾਨ ਗਿਆਨ ਮਹਾਨ ਅਗਿਆਨ ਤੇ ਖੜਾ ਹੁੰਦਾ ਹੈ ਆਧਾਰ ਸ਼ਿਲਾ ਅਗਿਆਨ ਹੈ ਉੱਪਰ ਗਿਆਨ ਖੜਾ ਕੀਤਾ ਹੈ ਤਾਂ ਉਹ ਸਾਰੀ ਜਾਣਕਾਰੀ ਬੇਮੈਨੀ ਹੋ ਜਾਂਦੀ ਹੈ جتنے چر تک دھرم کا گیان نہ ہوئے سنترات بچیا کھیڑا بچپن اکثر ایسا کچھ بھی نہیں جو میں نہیں جانتا میں سب کچھ جاننا مین سب کچھ بہت ہے مینو سب کچھ کا پتا ہے پر سکرات کہ جد میں جانا ਤੋ ਛੋਟੇ ਹੁੰਦੇ ਆ ਬੱਚਿਆਂ ਜੋ ਮੈਂ ਬੋਲ ਬੋਲਦਾ ਸੀ ਉਹ ਬੋਲ ਜਦ ਮੇਰੇ ਸਾਹਮਣੇ ਆਉਂਦੇ ਸਨ ਤੋ ਸ਼ਰਮ ਨਾਲ ਅੱਖਾਂ ਝੁਕ ਜਾਂਦੀਆਂ ਸਨ ਮੈਨੂੰ ਜਵਾਨਾਂ ਦੀ ਮਹਿਫਿਲ ਵਿੱਚ ਬੈਠ ਕੇ ਕਹਿਣਾ ਪਿਆ ਕੁਝ ਐਸਾ ਵੀ ਹੈ ਜੋ ਮੈਨ ਨਹੀਂ ਜਾਣਦਾ ਔਰ ਇਹੀ ਮਹਾਪੁਰਸ਼ ਕਹਿੰਦਾ ਅੱਜ ਮੈਂ ਬੁੱਢਾ ਹੋ ਗਿਆ ਇੱਕ ਗੱਲ ਮੈਂ ਦਾਅਵੇ ਨਾਲ ਕਹਿਣਾ ਔਰ ਸਹੀ ਤੇ ਸੱਚੀ ਮੈਂ ਕੁਝ ਵੀ ਨਹੀਂ ਜਾਣਦਾ ਮੈਨੂੰ ਕੁਝ ਵੀ ਨਹੀਂ ਪਤਾ ਜਿਸ ਜਿਸ ਨੂੰ ਵੀ ਮੈਂ ਗਿਆਨ ਆਖਿਆ ਉਹ ਤੇ ਅਗਿਆਨ ਸਾਬਤ ਹੋਇਆ ਧਰਮ ਨੂੰ ਜਾਣੇ ਬਿਨਾ ਕੁਝ ਵੀ ਨਹੀਂ ਜਾਣਿਆ ਪ੍ਰਭੂ ਨੂੰ ਜਾਣੇ ਬਿਨਾ ਕੁਝ ਵੀ ਨਹੀਂ ਜਾਣਿਆ ਸਾਰੀ ਜਾਣਕਾਰੀ ਰੇਤ ਦਾ ਢੇਰ ਸਾਬਤ ਹੋ ਜਾਂਦੀ ਹੈ ਅਗਰ ਪ੍ਰਮਾਤਮਾ ਨੂੰ ਨਹੀਂ ਜਾਣਿਆ ਈਸ਼ਵਰ ਨੂੰ ਨਹੀਂ ਜਾਣਿਆ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਧਰਮ ਦੀਆਂ ਇਸ ਅਵਸਥਾਵਾਂ ਨੂੰ ਜਿਸ ਢੰਗ ਨਾਲ ਖੋਲਿਆ ਹੈ ਉਹ ਮੈਂ ਉਹਨਾਂ ਦੇ ਸ਼ਬਦ ਦੇ ਵਿਚਾਰ ਨੂੰ ਪੇਸ਼ ਕਰ ਰਿਹਾ ਭੋਜ ਬਲਬੀਰ ਬ੍ਰਹਮ ਸੁਖ ਸਾਗਰ ਗਗਰਤਰ ਅਰਤਰ ਗਹਿਲੇ ਹੋ ਅੰਗੂਰੀਆ ਸਰਵਨ ਨ ਸੁਰਤ ਨੈਨ ਸੁੰਦਰ ਨਹੀਂ آرت دٹ پوریا دن گرو ارجن دیو جی مہاراج فرمان کردے ہے hey پربھو ہے تو سی میرے کو دارمک جیون جیون ایسا ہے جیسے کسی ماں کی گود سے اس کا بچہ ایک ماسوم بچہ اور اس بچے نو یہ نہیں پتا میری ماں ہے جس نے مینو گود چ ل ਅਜ ਜਮੇ ਹੈ ਇੱਕ ਦਿਨ ਦਾ ਹੈ 10 ਦਿਨ ਦਾ ਹੈ 15 ਦਿਨ ਦਾ ਹੈ ਬੈਠਾ ਤੇ ਮਾਂ ਦੀ ਗੋਦ ਵਿੱਚ ਹੈ ਸੋ ਰਿਆ ਮਾਂ ਦੀ ਗੋਦ ਵਿੱਚ ਲੇਕਿਨ ਗੋਦੀ ਦਾ ਕੋਈ ਗਿਆਨ ਨਹੀਂ ਕੁੱਖ ਦਾ ਕੋਈ ਗਿਆਨ ਨਹੀਂ ਪਿਲਾ ਰਹੀ ਹੈ ਰਜ਼ਕ ਦੇ ਰਹੀ ਹੈ ਦੁੱਧ ਮਾਂ ਪਰ ਰੋਜ਼ੀ ਦੇ ਹਿੰਦ ਦਾ ਇਸ ਨੂੰ ਕੋਈ ਬੋਧ ਨਹੀਂ ਹੈ ਪਰ ਚਾ ਰਹੀ ਹੈ ਖਿਡਾ ਰਹੀ ਹੈ ਆਪਣੇ ਹੱਥਾਂ ਨਾਲ ਪਰ ਇਹ ਹੱਥ ਕੀ ਨੇ ਕੁਛ ਵੀ ਗਿਆਨ ਨਹੀਂ ਕੁਛ ਵੀ ਬੋਧ ਨਹੀਂ ਅਗਰ ਇਸ ਸਾਬ ਨਾਲ ਦੇਖੇ ਹੈ ਬਹੁਤ ਸਾਰਿਆਂ ਨੂੰ ਕੋਈ ਬੋਧ ਨਹੀਂ ਅਸੀਂ ਕਿੱਥੇ ਆ ਕਿਸ ਦੇ ਹੱਥਾਂ ਦੇ ਚਾਂ ਕਿਸ ਦੀ ਗੋਦ ਦੇ ਚਾਂ ਇਤਨਾ ਵੀ ਬੋਧ ਨਹੀਂ ਹੈ ਬਾਲਕ ਬੁੱਧ ਅਚੇਤ ਬਿਲਕੁਲ ਬਚਪਨਾ دھن گرو ارجن دیو جی مہاراج فرمان کر دے ہے پربھو دھرم دنیا چھ جنم تر جنم ایسا جیسے بچہ ماں چ کچھ بھی بودھ نہیں منہ دی زبان ہے بول نہیں سکتا ہاتھ ہے گئے نے کچھ بھی نہیں کر سکتا پیر ہے گے نے چل نہیں سکتا دماغ ہے سوچ نہیں سکتا ਬੰਨ ਹੈਗੇ ਨੇ ਨਹੀਂ ਸੁਣ ਸਕਦਾ ਇਸ ਬੱਚੇ ਨੂੰ ਕੁਝ ਵੀ ਨਹੀਂ ਪਤਾ ਸਾਹਮਣੇ ਜੋ ਗੁਫਤਗੂ ਹੋ ਰਹੀ ਹੈ ਕੀ ਹੈ ਦੋ ਬੰਦੇ ਜੋ ਕੁਝ ਬੋਲ ਰਹੇ ਨੇ ਕੀ ਹੈ ਮਾਤਾ ਪਿਤਾ ਜੋ ਕੁਝ ਬੋਲ ਰਹੇ ਨੇ ਕੀ ਹੈ ਇਹਨੂੰ ਕੁਝ ਵੀ ਨਹੀਂ ਸੁਣਾਈ ਦੇ ਰਿਹਾ ਇਹਨੂੰ ਕੁਝ ਵੀ ਨਹੀਂ ਦਿਖਾਈ ਦੇ ਰਿਹਾ ਜਨਮ ਹੋਇਆ ਤਾਂ ਬਹੁਤ ਸਾਰਿਆਂ ਦਾ ਧਾਰਮਿਕ ਦੁਨੀਆ ਦੇ ਜਨਮ ਤੇ ਹੋ ਜਾਂਦਾ ਹੈ جنم ہو گیا ہے اے ایسی کس طرح ویکھاں گے مندر جان لگ پے گردوارے جان لگ پے پوجا پاٹھ کرن لگ پیا بانی پڑن لگ پہ کتھا کیرتن سنن لگ پی امرت ویلے اٹھن لگ پہ کرم کانڈ پرت ہو گیا لیکن اس سب کچھ کی ہے کچھ بھی بودھ نہیں کچھ بھی پتہ نہیں اس طرح ہو رہے ہیں ਜਿਵੇਂ ਗੋਦ ਦੇ ਬੱਚਾ ਹੈ ਦੁੱਧ ਪੀ ਰਿਹਾ ਹੈ ਫੜਾਇਆ ਜਾ ਰਿਹਾ ਹੈ ਹੱਥਾਂ ਵਿੱਚ ਸੁਲਾਇਆ ਜਾ ਰਿਹਾ ਹੈ ਗੋਦ ਦੇ ਪਰ ਉਸ ਦੀ ਅਵਸਥਾ ਜੇ ਸਭ ਕੁਝ ਅਚੇਤਮਈ ਚੱਲ ਰਿਹਾ ਹੈ ਦੁੱਧ ਪੀਣਾ ਵੀ ਅਚੇਤਮਈ ਚੱਲ ਰਿਹਾ ਹੈ ਹੱਥਾਂ ਵਿੱਚ ਖੇਡਣਾ ਵੀ ਅਚੇਤਮਈ ਚੱਲ ਰਿਹਾ ਹੈ ਧਾਰਮਿਕ ਕਰਮ ਸਾਰੇ ਦੇ ਸਾਰੇ ਅਚੇਤ ਤੇ ਫੜੇ ਨੇ ਸੁਚੇਤ ਨਹੀਂ ਹੈ ਸਾਵਧਾਨ ਨਹੀਂ ਹੈ دھن گرو ارجن دیو جی مہاراج فرمان کرتے ہے پربھو جنم ہو جانا ہی کافی نہیں جیون بھی تو ملنا چاہ بچے کا جنم ہو گیا ہے اس کو سماجک جیون نہیں بچے کا جنم ہو گیا ہے یہ کوئی راجنتک جیون نہیں بچے کا جنم ہو گیا یہ دا دارمک جیون نہیں کچھ بھی نہیں ہے جنم ہوا ہے لیکن جس نی ਤੇ ਨਹੀਂ ਹੈ ਜਿਸ ਨੂੰ ਕਹਿੰਦੇ ਨੇ ਜੀਵਨ ਇਹ ਨਹੀਂ ਹੈ ਇਹ ਤੇ ਵਿਕਸਤ ਹੋ ਗਿਆ ਇਹ ਇਸ ਸਮਾਵੇ ਲੱਗੇਗਾ ਲੇਕਿਨ ਐਸਾ ਦੇਖਣ ਦੇ ਚ ਆਇਆ ਹੈ ਵਿਕਾਸ ਹੋ ਜਾਂਦਾ ਹੈ ਸਮਾਜਿਕ ਜੀਵਨ ਦਾ ਰਿਸ਼ਤਿਆਂ ਦੀ ਸਮਝ ਆ ਜਾਂਦੀ ਹੈ ਇਹ ਮੇਰੀ ਮਾਂ ਹੈ ਇਹ ਮੇਰਾ ਪਿਤਾ ਹੈ ਇਹ ਮੇਰੀ ਭੈਣ ਹੈ ਇਹ ਮੇਰਾ ਭਰਾ ਹੈ ਅੱਖਾਂ ਖੁੱਲਦੀਆਂ ਜਾ ਰਹੀਆਂ ਨੇ ਸਮਾਜਿਕ ਤਲ ਤੇ ਪਰੋੜ ਹੁੰਦਾ ਜਾ ਰਿਹਾ ਹੈ ਜਵਾਨ ਹੁੰਦਾ ਜਾ ਰਿਹਾ ਹੈ ਰਿਸ਼ਤਿਆਂ ਦੀ ਸੋਚ ਸਮਝ ਵੱਧਦੀ ਜਾ ਰਹੀ ਹੈ ਇਹ ਮੇਰਾ ਮਿੱਤਰ ਹੈ ਇਹ ਮੇਰੀ ਪਤਨੀ ਹੈ ਇਹ ਮੇਰਾ ਪੜੋਸੀ ਹੈ ਲੇਕਿਨ ਇਹ ਮੇਰਾ ਪਰਮਾਤਮਾ ਹੈ ਧਾਰਮਿਕ ਤੌਰ ਤੇ ਤੇ ਅਜੇ ਵੀ ਅਨਜਾਨ ਰਹਿ ਜਾਂਦਾ ਹੈ ਅਜੇ ਵੀ ਮਾਸੂਮ ਰਹਿ ਜਾਂਦਾ ਹੈ ਅਜੇ ਵੀ ਜੋ ਹੈ ਬੱਚਾ ਰਹਿ ਜਾਂਦਾ ਹੈ ਇੱਕ ਦਿਨ ਰਾਜਨੀਤਿਕ ਤਲ ਤੇ ਵੀ ਪਰੋੜ ਹੋ ਜਾਂਦਾ ਹੈ ਸਿਆਣਾ ਹੋ ਜਾਂਦਾ ਹੈ اور راج نیتک لوگان دیاں دیا گلا اس دا وشواس نہیں بن رہا اج تو ڈھائی ہزار سال پہلے ایتھن دے پرسید سنت سکرات نے کہا سی اور بڑے قیمتی اس دے پول نے اج ساری دنیا پڑھ رہی ہے راج نیتک تے اپرادی ایک کوئی ذہنیت دے مالک آدھے ایک کوئی منو برتی دے مالک ہوندے نے فرق صرف اتنا ہے ਕਿ ਜਿੱਥੇ ਛੋਟਾ ਅਪਰਾਧ ਹੈ ਅਪਰਾਧੀ ਹੈ ਜਿੱਥੇ ਵੱਡਾ ਅਪਰਾਧ ਹੈ ਰਾਜਨੇਤਾ ਹੈ ਸੋਕਰਾਟ ਦੇ ਇਹ ਬੋਲ ਕਰਨਾ ਪਏਗਾ ਅਮਰ ਬੋਲ ਨੇ ਪਰ ਇਸ ਤਰ੍ਹਾਂ ਦੇ ਪੁਰਸ਼ ਵਕਤੀ ਬੋਲ ਬੋਲਦੇ ਵੀ ਨਹੀਂ ਅਮਰ ਬੋਲ ਬੋਲਦੇ ਨੇ ਉਹਨਾਂ ਦਾ ਸੰਦੇਸ਼ ਵਕਤੀ ਸੰਦੇਸ਼ ਨਹੀਂ ਆਉਂਦਾ ਅਮਰ ਸੰਦੇਸ਼ ਆਉਂਦਾ ਹੈ ਔਰ ਉਹਨਾਂ ਦੇ ਸੰਦੇਸ਼ ਦੇ ਚ ਕਦੀ ਮੁਰਦਮੇ ਨਹੀਂ ਆਉਂਦੀ ਕਿਉਂਕਿ ਅਮਰ ਬੋਲ ਹੁੰਦੇ ਨੇ ਸਰੀਵੀ ਬੋਲ ਆਉਂਦੇ ਨੇ ਔਰ ਬਹੁਤ ਵੱਡੀ ਜੋ ਹੈ ਸਚਾਈ ਹੈ ਜਦ ਵੀ ਕੋਈ ਰਾਜਨੀਤਿਕ ਨੂੰ ਸਮਝਣ ਵਾਲਾ ਹੋ ਜਾਂਦਾ ਹੈ ਰਾਜਨੀਤਿਕ ਲੋਕਾਂ ਦੇ ਬੋਲ ਹਵਾ ਦੇ ਗੁਬਾਰੇ ਹੀ ਦਿਖਾਈ ਦਿੰਦੇ ਨੇ ਔਰ ਕੁਝ ਵੀ ਨਹੀਂ ਤਾਂ ਇੱਕ ਦਿਨ ਸਿਆਣਾ ਹੋ ਜਾਂਦਾ ਹੈ ਰਾਜਨੀਤਿਕ ਤਲ ਤੇ ਇੱਕ ਦਿਨ ਇਸ ਨੂੰ ਬੋਧ ਹਾਸਲ ਹੋ ਜਾਂਦਾ ਹੈ ਸਮਾਜਿਕ ਤਲ ਤੇ ਔਰ ਇਸੇ ਬੋਧ ਦੇ ਚ ਜੀਵਨਿਆਂ ਜੀਵ ਲਿਆ ਆਪਣੀ ਜ਼ਿੰਦਗੀ ਦਾ ਅੰਤ ਕਰ ਬੈਠਦਾ ਹੈ ਇੱਕ ਦਿਨ ਧਾਰਮਿਕ ਜੀਵਨ ਆਪਣੇ ਸ਼ਿਖਰ ਨੂੰ ਛੂੰਡਾਈ ਨੇ ਕਈਆਂ ਦੇ ਅੰਦਰ ਤੇ ਇਹ ਜੀਵਨ ਪੈਦਾ ਹੀ ਨਹੀਂ ਆਉਂਦਾ ਕਦੀ ਮੰਦਰ ਗਏ ਹੀ ਨਹੀਂ ਕਦੀ ਮਸਜਿਦ ਦੇ ਚ ਨਮਾਜ਼ ਪੜ੍ਹੀ ਨਹੀਂ ਕਦੀ ਗੁਰੂ ਦਵਾਰੇ ਦੇ ਚ ਗੁਰੂ ਦੀ ਝਲਕ ਵੇਖੀ ਹੀ ਨਹੀਂ ਕਦੀ ਕੀਰਤਨ ਸੁਣਿਆ ਹੀ ਨਹੀਂ ਕਦੀ ਕਥਾ ਦੀ ਤਰਫ ਕੰਨ ਹੀ ਨਹੀਂ ਕੀਤੇ ਇਹ ਉਸ ਦਾ ਕਦੀ ਸ਼ੌਕ ਹੀ ਨਹੀਂ ਬਣਿਆ ਜਨਮ ਹੀ ਨਹੀਂ ਹੋਇਆ ਹੋਇਆ ਜਨਮ ਸ਼ਰੀਰਕ ਹੋਇਆ ਜਨਮ ਸਮਾਜਿਕ ਹੋਇਆ ਜਨਮ ਰਾਜਨੈਤਿਕ ਧਰਮ ਦਾ ਤੇ ਅਜੇ ਕਈਆਂ ਦੇ ਸ਼ਰੀਰ ਦੇ ਜਨਮ ਹੀ ਨਹੀਂ ਹੋਇਆ ਹੁੰਦਾ ਪਰ ਜੇ ਹੋ ਵੀ ਗਿਆ ਜਨਮ ਤਾਂ ਜੀਵਨ ਨਹੀਂ ਹੈ ਧੰ ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਨ ਕਰ ਰਹੇ ਨੇ ਹੋ ਗਿਆ ਜਨਮ ਲੇਕਿਨ हे ਪ੍ਰਭੂ ਅਜੇ ਮੈਨੂੰ ਚੱਲਣਾ ਤੇ ਆਇਆ ਹੀ ਨਹੀਂ ਤੇਰਾ ਦਾਮਨ ਪਕੜਨਾ ਤੇ ਆਇਆ ਹੀ ਨਹੀਂ ਨੂੰ ਵੇਖਣਾ ਤੇ ਆਇਆ ਹੀ ਨਹੀਂ ਅਗਰ ਠਿਕ ਬੱਚੇ ਨੂੰ ਮਾਂ ਮਾਂ ਨਹੀਂ ਦਿਖਾਈ ਦੇਂਦੀ ਪਿਓ ਪਿਤਾ ਦੇ ਰੂਪ ਵਿੱਚ ਨਹੀਂ ਦਿਖਾਈ ਦਿੰਦਾ ਅਚੇਤ ਅਜੇ ਨਵਜਾਇਦ ਹੈ ਅਜੇ ਇਸ ਨੂੰ ਕੁਝ ਵੀ ਬੋਧ ਨਹੀਂ ਕੁਝ ਵੀ ਸਮਝ ਨਹੀਂ ਗੁਰੂ ਗੁਰੂ ਦੇ ਰੂਪ ਦੇ ਵਿੱਚ ਨਹੀਂ ਦਿਖਾਈ ਦਿੰਦਾ ਪ੍ਰਭੂ ਪ੍ਰਭੂ ਦੇ ਰੂਪ ਵਿੱਚ ਨਹੀਂ ਦਿਖਾਈ ਦਿੰਦਾ ਤੇ ਇਸ ਨੂੰ ਕਹਿਣਾ ਪਵੇਗਾ ਧਾਰਮਿਕ ਤਲ ਤੇ ਅੰਦਾਜ਼ ਕੋਈ ਰਾਜਨੀਤਿਕ ਤਲ ਤੇ ਵੀ ਅੰਦਾ ਹੋ ਸਕਦਾ ਹੈ ਕੋਈ ਸਮਾਜਿਕ ਤਲ ਤੇ ਵੀ ਅੰਦਾ ਹੋ ਸਕਦਾ ਹੈ ਪਹਿਣ ਪਹਿਣ ਨਹੀਂ ਦਿਖਾਈ ਦੇਂਦੀ ਪਹਿਣ ਨਾਲ ਵੀ ਗਲਤ ਵਿਵਹਾਰ ਕਰਦਾ ਹੈ ਆਪਾ ਪਾਪਾ ਆਖ ਨਹੀਂ ਦੇਂਦੀ ਮਾਂ ਨਾਲ ਵੀ ਰਿਸ਼ਤਾ ਇਸ ਦਾ ਠੀਕ ਨਹੀਂ ਪਿਤਾ ਪਿਤਾ ਨਹੀਂ ਦਿਖਾਈ ਦਿੰਦਾ ਇਸ ਨਾਲ ਵੀ ਸੰਬੰਧ ਗਲਤ ਨੇ ਪਤਨੀ ਪਤਨੀ ਨਹੀਂ ਦਿਖਾਈ ਦਿੰਦੀ ਪਤੀ ਪਤੀ ਨਹੀਂ ਦਿਖਾਈ ਦਿੰਦਾ ਕਈ ਸਮਾਜਿਕ ਤਲ ਤੇ ਵੀ ਅੰਦੇ ਹੁੰਦੇ ਨੇ ਪਰਾਦਰਾਂ ਨਹੀਂ ਦਿਖਾਈ ਦਿੰਦਾ ਮਿੱਤਰ ਮਿੱਤਰ ਨਹੀਂ ਦਿਖਾਈ ਦਿੰਦਾ ਪੁੱਤਰ ਪੁੱਤਰ ਨਹੀਂ ਦਿਖਾਈ ਦਿੰਦਾ ਔਰ ਇਹਨਾਂ ਨਾਲ ਐਸਾ ਅਨਾਚਾਰ ਉਹ ਕਰ ਬੈਠਦੇ ਨੇ ਪਰਾਦਰਾਂ ਨਾਲ ਨਹੀਂ ਕਰ ਸਕਦਾ ਇੱਕ ਪਿਓ ਪੁੱਤਰ ਦੇ ਨਾਲ ਨਹੀਂ ਕਰ ਸਕਦਾ ਇੱਕ ਪਤੀ ਪਤਨੀ ਨਾਲ ਐਸਾ ਵਿਵਹਾਰ ਨਹੀਂ ਕਰ ਸਕਦਾ ਪਰ ਇੱਕ ਪਤਨੀ ਇਸ ਡੰਗ ਨਾਲ ਪੇਸ਼ ਨਹੀਂ ਆ ਸਕਦੀ ਤੋਂ ਕਈ ਤੇ ਸਮਾਜਿਕ ਤਲ ਤੇ ਵੀ ਅੰਦੇ ਹੁੰਦੇ ਨੇ ਸਮਾਜ ਦੇ ਰਿਸ਼ਤੇ ਵੀ ਨਹੀਂ ਦਿਖਾਈ ਦਿੰਦੇ ਕਈ ਰਾਜਨੀਤਿਕ ਤਲ ਤੇ ਅੰਦੇ ਹੁੰਦੇ ਆਉਂਦੇ ਨੇ ਲੇਕਿਨ ਬਹੁਤੇ ਅੰਦੇ ਧਾਰਮਿਕ જગਤ ਦੇ ਚ ਮਿਲਣਗੇ ਇਸ ਵਾਸਤੇ ਗੁਰੂ ਨਾਨਕ ਨੇ ਤੇ ਐਲਾਨੀਆਂ ਕਰ ਦਿੱਤਾ ਅੰਦੇ ਇਹ ਨਾ ਆਖੇਨ ਜਿਨ ਮੁਖ ਲੋਇਣ ਨਾਏ ਅੰਦੇ ਸੇਈ ਨਾਨਕਾ ਜੋ ਕਸਮਾਂ ਕੋ ਥੇ ਜਾਏ ਧਾਰਮਿਕ ਦੁਨੀਆ ਦੇ ਤੇ ਸਾਰੇ ਹੀ ਸੁਰਦਾਸ ਬਣੇ ਹੋਏ ਨੇ ਅੱਖਾਂ ਬੰਦ ਖੁੱਲੀਆਂ ਹੀ ਨਹੀਂ ਨਾ ਪ੍ਰਭੂ ਦੀ ਝਲਕ ਨਾ ਗੁਰੂ ਦੀ ਝਲਕ ਅਜੇ ਧਰਮ ਕਤਲ ਦਾ ਜੀਵਨ ਪ੍ਰਗਟ ਹੀ ਨਹੀਂ ਹੋਇਆ